ਅੱਜ ਕੱਲ੍ਹ ਤਾਂ ਲੋਕੀ 50-50 ਲੱਖ ਰੁਪਈਆ ਲਾਉਣ ਤੇ ਫਿਰਦੇ ਆ ਤੇ ਤਾਂ ਵੀ ਉਹਨਾਂ ਨੂੰ ਜਿਹੜੇ ਉਹ ਵੀਜ਼ੇ ਨਹੀਂ ਮਿਲਦੇ। ਜੇ ਤੁਸੀਂ 50 ਲੱਖ ਹੀ ਲਾਉਣਾ ਤੇ ਤੁਸੀਂ ਇੰਡੀਆ ਰਹਿ ਕੇ ਆਪਣਾ ਬਿਜ਼ਨਸ ਕਿਉਂ ਨਹੀਂ ਸਟਾਰਟ ਕਰਦੇ? ਮਿਹਨਤ ਕਰਨੀ ਚਾਹੀਦੀ ਹੈ। ਆਪਾਂ ਬਾਹਰ ਜਾ ਕੇ ਵੀ ਆਪਾਂ ਨੂੰ ਕਿਹੜਾ ਡਾਇਰੈਕਟ ਜਾ ਕੇ ਜਿਹੜੀ ਆਪਾਂ ਹਨਾ ਕਿ ਆਪਾਂ ਨੂੰ ਸਿੱਧੀ ਕੋਈ ਪੋਸਟ ਮਿਲ ਜਾਂਦੀ ਹੈ ਵੱਡੀ। ਸਟਾਰਟਿੰਗ ਆਪਾਂ ਨੂੰ ਇਦਾਂ ਹੀ ਕਰਨੀ ਪੈਂਦੀ ਹੈ। ਕੋਈ ਭਾਂਡੇ ਧੋ ਕੇ, ਭਾਂਡੇ ਧੋਣ ਤੋਂ ਸਟਾਰਟ ਕਰਦਾ, ਕੋਈ ਕਲੀਨਿੰਗ ਤੋਂ ਸਟਾਰਟ ਕਰਦਾ, ਕੋਈ ਡਰਾਈਵਰੀ ਤੋਂ ਸਟਾਰਟ ਕਰਦਾ।
ਤੇ ਤੁਸੀਂ ਉੱਥੇ Australia 'ਚ ਕੀ ਕੰਮ ਕਰਦੇ ਸੀਗੇ?
ਮੈਂ ਉੱਥੇ ਜਾ ਕੇ ਜਿਹੜਾ ਸੀਗਾ ਐਜ਼ ਏ ਡਿਸ਼ ਵਾਸ਼ਰ ਸਟਾਰਟ ਕਰਿਆ ਸੀਗਾ, ਭਾਂਡੇ ਧੋਣ ਤੋਂ ਸਟਾਰਟ ਕਰਿਆ ਸੀ, ਜਿਹਨੂੰ punjabi 'ਚ ਕਹਿੰਦੇ ਆ। ਫਿਰ ਹੌਲੀ ਹੌਲੀ ਜਿਹੜਾ ਆਪਣੇ ਆਪ ਨੂੰ ਗੇਨ ਕਰਿਆ, ਕਿਚਨ ਹੈਲਪਰ ਦੀ ਜੌਬ ਕਰੀ, ਫਿਰ ਐਜ਼ ਏ ਸ਼ੈਫ ਮੈਂ ਕੰਮ ਕੀਤਾ ਐਜ਼ 3 ਸਾਲ। ਫਿਰ ਮੈਂ 2014 'ਚ ਗਿਆ ਸੀਗਾ, ਆਪਣੀ ਏਅਰਟੈਲ ਮੈਂ ਉੱਥੇ ਕੰਪਲੀਟ ਕਰੀ ਹੈ। ਤਾਂ ਫਿਰ ਕੁਝ ਫੈਮਿਲੀ ਇਸ਼ੂਜ਼ ਦੇ ਕਾਰਨ ਟ੍ਰੈਜੇਡੀ ਹੋ ਗਈ ਸੀਗੀ, ਫਾਦਰ ਸਾਹਿਬ ਜਿਹੜੇ ਉਹ ਐਕਸਪਾਇਰ ਹੋ ਗਏ ਸੀਗੇ, ਤਾਂ ਉਸ ਵਜ੍ਹਾ ਦੇ ਕਾਰਨ ਮੈਨੂੰ Australia ਛੱਡਣਾ ਪਿਆ। ਅਸੀਂ ਦੇਖ ਲਓ ਕਿੱਥੇ ਦੇ ਕਿੱਥੇ ਪਹੁੰਚ ਗਏ ਆ। ਬਾਹਰਲੀਆਂ ਸਟੇਟਾਂ ਤੋਂ ਆ ਕੇ ਲੋਕਾਂ ਨੇ ਇੱਥੇ ਆਪਣੇ ਪੈਰ ਜਮਾ ਲਏ ਆ ਤੇ ਅਸੀਂ ਆਪਣੀ ਸਟੇਟ 'ਚ ਰਹਿ ਕੇ ਵੀ ਆਪਾਂ ਜੇ ਕੁਛ ਨਹੀਂ ਨਾ ਕਰ ਸਕਦੇ, ਫਿਰ ਤਾਂ ਬਹੁਤ ਮਾੜੀ ਗੱਲ ਆ। ਤੇ ਆਪਣੀ ਸ਼ਰਮਾਂ ਨੂੰ ਲਾਹ ਲਓ, ਸੜਕਾਂ ਤੇ ਆ ਜਾਓ, ਜਿਹੜਾ ਕੰਮ ਕਰੋ ਯਾਰ, ਮੈਂ ਕਹਿੰਦਾ ਸਿਰਫ ਕੰਮ ਕਰੋ।
ਆਪਣੇ ਤਾਂ ਸਾਰੇ ਇੱਥੋਂ ਦੀ ਬੈਗ ਪੈਕ ਕਰਕੇ ਬਾਹਰ ਨੂੰ ਤੁਰੀ ਫਿਰਦੇ ਆ।
ਕਿ ਬਾਹਰ ਜਾ ਕੇ ਵੀ ਕਿਹੜਾ ਜੀ ਡੀਸੀ ਦੀ ਕੁਰਸੀ ਮਿਲਦੀ ਹੈ ਜੀ? ਬਾਹਰ ਜਾ ਕੇ ਵੀ ਮਿਹਨਤ ਹੀ ਕਰਦੇ ਹੋ। ਮੈਂ ਕਰਦਾ ਸੀਗਾ ਜਾ ਕੇ 14-14 ਘੰਟੇ ਕੰਮ ਕਰਦਾ ਜਾ ਕੇ, ਫਿਰ ਵੀ ਕੀ ਘਰਦਿਆਂ ਦਾ ਮੂੰਹ ਦੇਖਣਾ ਨਸੀਬ ਨਹੀਂ ਹੁੰਦਾ, ਠੀਕ ਹੈ। ਤੇ ਇਹ ਚੀਜ਼ਾਂ ਜਿਹੜੀਆਂ ਵੀ ਕਿ ਮੈਟਰ ਕਰਦੀਆਂ ਨੇ ਯਾਰ, ਕਿ ਤੁਸੀਂ ਆਪਣਾ ਇੱਥੇ ਰਹਿ ਕੇ ਆਪਣਾ ਕੰਮ ਕਿਉਂ ਨਹੀਂ ਕਰਦੇ? ਤੁਸੀਂ ਕਰੋ। ਮੈਂ ਐਸੇ ਲੋਕ ਵੀ ਦੇਖੇ ਆ ਭਾਜੀ ਕਿ ਮੈਂ ਕਹਿੰਦਾ ਕਿ ਚੱਲ ਮੇਰੇ ਨਾਲ ਆ ਜਾ। ਕੋਈ ਇੱਕ ਬੰਦਾ ਸੀਗਾ, ਜੋਬ ਨਹੀਂ ਕਰਦਾ ਹਨਾ, ਤੇ ਮੈਂ ਉਹਨੂੰ ਬੋਲਦਾ ਕਿ ਮੈਂ ਕਿਹਾ ਚੱਲ ਤੂੰ ਮੇਰੇ ਨਾਲ ਆ ਜਾਇਆ ਕਰ, ਕਦੀ ਕਦੀ ਲੋੜ ਹੁੰਦੀ ਹੈ, ਚੱਲ ਜੋ ਬੰਦਾ ਮੈਂ ਤੈਨੂੰ ਦੇ ਦਿਆ ਕਰੂੰਗਾ। ਨਹੀਂ ਨਹੀਂ, ਕਹਿੰਦਾ ਮੈਂ ਤਾਂ ਕੈਨੇਡਾ ਹੀ ਜਾਣਾ, ਕਹਿੰਦਾ ਉੱਥੇ ਜਾ ਕੇ ਕੰਮ ਕਰੂੰਗਾ ਕਹਿੰਦਾ। ਸੋ ਇੱਦਾਂ ਦਾ ਜਿਹੜਾ ਸਾਡੇ ਪੰਜਾਬੀਆਂ ਦਾ ਮਾਈਂਡ ਸੈਟਅਪ ਹੋ ਰੱਖਿਆ ਹੋਇਆ ਇਸ ਟਾਈਮ 'ਚ। ਸੋ ਮੈਨੂੰ ਲੱਗਦਾ ਕਿ ਚੇਂਜ ਕਰਨਾ ਚਾਹੀਦਾ, ਘਰਦਿਆਂ ਦਾ ਸਾਥ ਦੇਣਾ ਚਾਹੀਦਾ ਕਿ ਉਹਨਾਂ ਨੂੰ ਵੀ ਇਹ ਵੀ ਨਾ ਲੱਗੇ ਕਿ ਮੇਰਾ ਪੁੱਤ ਅੱਜ 28 ਸਾਲ ਦਾ ਹੋ ਗਿਆ ਤੇ ਉਹ ਵਿਹਲਾ ਤੁਰਿਆ ਫਿਰਦਾ ਸੜਕਾਂ 'ਤੇ, ਉਹ because of that ਕਿ ਉਹਨੇ ਕੈਨੇਡਾ ਜਾਣਾ।
ਤੁਸੀਂ ਦੇਖ ਰਹੇ ਹੋ Punjab Nation TV ਤੇ ਮੈਂ ਆ ਤੁਹਾਡੇ ਨਾਲ ਕ੍ਰਿਸ਼ ਵਰਮਾ। ਇਸ ਵੇਲੇ ਅਸੀਂ mohali ਦੇ 4 ਫੇਸ 'ਚ ਮੌਜੂਦ ਹਾਂ, ਜਿੱਥੇ ਕਿ ਇੱਕ ਨੌਜਵਾਨ Australia ਤੋਂ ਵਾਪਸ ਆ ਕੇ ਕਾਰ ਦਾ ਕੰਮ ਕਰ ਰਿਹਾ ਹੈ, ਚਿਕਨ ਦਾ ਕੰਮ ਕਰ ਰਿਹਾ ਹੈ। ਲੋਕੀ ਇੱਥੋਂ ਦੀ ਬਾਹਰਲੇ ਦੇਸ਼ਾਂ 'ਚ ਜਾ ਰਹੇ ਆ ਕਿ ਅਸੀਂ ਬਾਹਰਲੇ ਦੇਸ਼ ਜਾ ਕੇ ਆਪਣਾ ਕੰਮ ਸੈੱਟ ਕਰਾਂਗੇ, ਪਰ ਇਹ ਇੱਕ ਚਲਦੀ ਫਿਰਦੀ ਮਿਸਾਲ ਹੈ ਕਿ ਜੋ ਕਿ ਇੱਕ ਨੌਜਵਾਨ Australia ਤੋਂ ਵਾਪਸ ਆ ਕੇ ਇੱਥੇ ਆਪਣਾ ਕਾਰ ਦਾ ਚਿਕਨ ਦਾ ਕੰਮ ਕਰ ਰਿਹਾ ਹੈ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹ Australia ਤੋਂ ਕਿਉਂ ਵਾਪਸ ਆਏ ਸੀਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਪਹਿਲੇ ਸਾਰਿਆਂ ਨੂੰ, ਤੁਹਾਨੂੰ ਵੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਏ
ਜੀ, ਆਪਣਾ ਨਾਮ ਕੀ ਹੈ?
ਜੀ। ਮੇਰਾ ਨਾਮ ਨਿਤਿਨ ਠਾਕੁਰ ਹੈ ਜੀ, ਮੈਂ ਅੰਮ੍ਰਿਤਸਰ ਤੋਂ ਬਿਲੋਂਗ ਕਰਦਾ।
ਤੇ ਤੁਸੀਂ Australia 'ਚ, ਮੈਂ ਸੁਣਿਆ ਤੁਸੀਂ ਪਹਿਲਾਂ Australia 'ਚ ਕਿੰਨੇ ਸਾਲ ਰਹਿ ਕੇ ਆਏ ਹੋ?
ਸਰ ਮੈਂ 2014 'ਚ ਗਿਆ ਸੀਗਾ, ਆਪਣੀ ਏਅਰਟੈਲ ਮੈਂ ਉੱਥੇ ਕੰਪਲੀਟ ਕਰੀ ਹੈ। ਤਾਂ ਫਿਰ ਕੁਝ ਫੈਮਿਲੀ ਇਸ਼ੂਜ਼ ਦੇ ਕਾਰਨ ਟ੍ਰੈਜੇਡੀ ਹੋ ਗਈ ਸੀਗੀ, ਫਾਦਰ ਸਾਹਿਬ ਜਿਹੜੇ ਉਹ ਐਕਸਪਾਇਰ ਹੋ ਗਏ ਸੀਗੇ, ਤਾਂ ਉਸ ਵਜ੍ਹਾ ਦੇ ਕਾਰਨ ਮੈਨੂੰ Australia ਛੱਡਣਾ ਪਿਆ।
ਤੇ ਤੁਸੀਂ ਆਪਣੇ ਫਾਦਰ ਸਾਹਿਬ ਐਕਸਪਾਇਰ ਹੋਣ ਤੋਂ ਬਾਅਦ ਇੱਥੇ ਆਏ ਹੋ ਆਪਣੀ ਫੈਮਿਲੀ ਦੇ ਕੋਲ।
ਹਾਂਜੀ ਹਾਂਜੀ,
ਤੁਹਾਡੀ ਫੈਮਿਲੀ ਦੇ ਹੁਣ ਕੀ ਸਾਂਭਣ ਵਾਲੇ ਤੁਸੀਂ ਹੋ?
ਬਿਲਕੁਲ ਸਰ, ਮੈਂ ਹੀ ਹਾਂ ਤੇ ਮੈਂ ਆ, ਮੇਰੀ ਵਾਈਫ ਆ, ਮੇਰੀ ਬੇਬੀ ਹੈ ਤੇ ਮੇਰੀ ਮਦਰ ਹੈ।
ਤੇ ਤੁਹਾਡੇ ਘਰ ਦੇ ਆ ਚੀਜ਼ ਨੂੰ ਲੈ ਕੇ ਸਪੋਰਟ ਕਰਦੇ? ਕਿਉਂਕਿ ਕਾਫੀ ਤੁਹਾਨੂੰ ਵੀ ਪਤਾ ਹੁੰਦਾ, ਕਾਫੀ ਨੌਜਵਾਨ ਹੁੰਦੇ ਆ, ਉਹ ਸੋਚਦੇ ਆ ਯਾਰ ਅਸੀਂ ਅੱਧਾ ਉਹ ਕਾਰਟ ਲਗਾਵਾਂਗੇ, ਸਾਡੀ ਸ਼ਾਨ ਨੂੰ ਫਰਕ ਪੈਂਦਾ। ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਇੱਦਾਂ ਚੀਜ਼ ਸੋਚਦੇ ਆ?
ਦੇਖੋ ਜੀ, ਮਿਹਨਤ ਕਰਨੀ ਚਾਹੀਦੀ ਹੈ। ਆਪਾਂ ਬਾਹਰ ਜਾ ਕੇ ਵੀ ਆਪਾਂ ਨੂੰ ਕਿਹੜਾ ਡਾਇਰੈਕਟ ਜਾ ਕੇ ਜਿਹੜੀ ਆਪਾਂ ਹੈ ਨਾ ਕਿ ਆਪਾਂ ਨੂੰ ਸਿੱਧੀ ਕੋਈ ਪੋਸਟ ਮਿਲ ਜਾਂਦੀ ਹੈ ਵੱਡੀ। ਸਟਾਰਟਿੰਗ ਆਪਾਂ ਨੂੰ ਇੱਦਾਂ ਹੀ ਕਰਨੀ ਪੈਂਦੀ ਹੈ। ਕੋਈ ਭਾਂਡੇ ਧੋ ਕੇ, ਭਾਂਡੇ ਧੋਣ ਤੋਂ ਸਟਾਰਟ ਕਰਦਾ, ਕੋਈ ਕਲੀਨਿੰਗ ਤੋਂ ਸਟਾਰਟ ਕਰਦਾ, ਕੋਈ ਡਰਾਈਵਰੀ ਤੋਂ ਸਟਾਰਟ ਕਰਦਾ। ਸੋ ਆਪਾਂ ਕਿਉਂ ਨਹੀਂ ਆਪਾਂ 20 ਲੱਖ ਰੁਪਈਆ ਵੀ ਲਾਉਂਦੇ ਹਾਂ, 20-30 ਲੱਖ ਰੁਪਈਆ ਵੀ ਲਾਉਂਦੇ ਹਾਂ। ਅੱਜ ਕੱਲ੍ਹ ਤਾਂ ਲੋਕੀ 50-50 ਲੱਖ ਰੁਪਈਆ ਲਾਉਣ 'ਤੇ ਫਿਰਦੇ ਆ ਅਤੇ ਤਾਂ ਵੀ ਉਹਨਾਂ ਨੂੰ ਜਿਹੜੇ ਉਹ ਵੀਜ਼ੇ ਨਹੀਂ ਮਿਲਦੇ। ਜੇ ਤੁਸੀਂ 50 ਲੱਖ ਹੀ ਲਾਉਣਾ ਤਾਂ ਤੁਸੀਂ ਇੰਡੀਆ ਰਹਿ ਕੇ ਆਪਣਾ ਬਿਜ਼ਨਸ ਕਿਉਂ ਨਹੀਂ ਸਟਾਰਟ ਕਰਦੇ?
ਤੇ ਤੁਸੀਂ ਉੱਥੇ Australia 'ਚ ਕੀ ਕੰਮ ਕਰਦੇ ਸੀਗੇ?
ਮੈਂ ਉੱਥੇ ਜਾ ਕੇ ਜਿਹੜਾ ਸੀਗਾ as a dish washer start ਕਰਿਆ ਸੀਗਾ, ਭਾਂਡੇ ਧੋਣ ਤੋਂ ਸਟਾਰਟ ਕਰਿਆ ਸੀ, ਜਿਹਨੂੰ punjabi 'ਚ ਕਹਿੰਦੇ ਆ। ਫਿਰ ਹੌਲੀ ਹੌਲੀ ਜਿਹੜਾ ਆਪਣੇ ਆਪ ਨੂੰ ਗੇਨ ਕਰਿਆ, ਕਿਚਨ ਹੈਲਪਰ ਦੀ ਜੋਬ ਕਰੀ, ਫਿਰ ਐਜ਼ ਏ ਸ਼ੈਫ ਮੈਂ ਕੰਮ ਕੀਤਾ ਐਜ਼ 3 ਸਾਲ।
ਉਹ ਤੁਸੀਂ 3 ਸਾਲ ਉੱਥੇ ਲਗਾ ਕੇ ਆਏ ਹੋ।
ਹਾਂਜੀ, ਨਹੀਂ, ਤਕਰੀਬਨ ਮੈਂ 4 ਸਾਲ ਲਗਾਏ ਹੈ। ਇੱਕ ਸਾਲ ਜਿਹੜਾ ਮੈਂ ਐਜ਼ ਏ ਡਿਸ਼ ਵਾਸ਼ਰ ਕੰਮ ਕਰਿਆ ਉੱਥੇ।
ਤੁਸੀਂ ਦੇਖ ਸਕਦੇ ਹੋ ਇਹਨਾਂ ਦੀ ਜਿਹੜਾ ਕਾਰ ਦਾ ਨਾਮ ਵੀ ਇਹੀ ਹੈ। ਮੈਂ ਇਹਨਾਂ ਨੂੰ ਆਪਣੇ ਕੈਮਰਾਮੈਨ ਦਿਖਾਊਂਗਾ, ਗੱਡੀ ਕੋਲ ਦਿਖਾਉਣ, Australia returns chicken wala। ਇਹ Instagram ਤੇ ਕਾਫੀ ਮਸ਼ਹੂਰ ਨੇ, ਇਹਨਾਂ ਦੀ ਰੀਲਾਂ ਕਾਫੀ ਮੈਂ ਦੇਖੀਆਂ ਹੋਈਆਂ Instagram ਤੇ ਵੀ। ਮੈਂ ਸੁਣਿਆ ਪਿੱਛੇ ਤੁਹਾਡੇ ਨਾਲ ਇੱਕ ਕੋਈ ਇੱਥੇ ਪ੍ਰੋਬਲਮ ਵੀ ਕ੍ਰੀਏਟ ਹੋਈ ਹੈ, ਕੋਈ ਤੁਹਾਡਾ ਪੰਗਾ ਵੀ ਪਿਆ ਸੀਗਾ।
ਹਾਂਜੀ ਬਿਲਕੁਲ, ਇੱਕ ਪ੍ਰੋਬਲਮ ਹੋਈ ਸੀਗੀ ਕਿਉਂਕਿ ਕੋਈ ਹੋਰ ਸੀਗਾ, ਮਤਲਬ ਕਿ ਜਿਹੜੇ ਇੱਥੇ ਸੇਮ ਕੰਮ ਕਰਦੇ, ਚਿਕਨ ਦਾ ਕੰਮ ਕਰਦੇ ਸੀਗੇ। ਉਹ ਕੀ ਹੁੰਦਾ ਸੀ, ਜਿੱਦਾਂ ਹੁਣ ਭਾਜੀ ਇੱਕ ਬੰਦੇ ਦੀ ਫੇਸ ਵੈਲਿਊ ਹੁੰਦੀ ਹੈ, ਹੈ ਨਾ, ਕਿ ਉਹ ਕੀ ਕਰਦੇ, ਮੇਰਾ ਸਮਾਨ ਜਦੋਂ ਮੁੱਕ ਜਾਂਦਾ ਸੀਗਾ, ਆ ਕੇ ਉਹੀ ਚੀਜ਼ ਲੈ ਕੇ ਮੇਰੀ ਜਗ੍ਹਾ 'ਤੇ ਖੜ੍ਹ ਜਾਂਦੇ ਸੀਗੇ, ਜਿਹਦੇ ਕਾਰਨ ਕਸਟਮਰਸ ਨੂੰ ਕਾਫੀ ਪਰੇਸ਼ਾਨੀ ਹੁੰਦੀ ਸੀ। ਕਸਟਮਰ ਆ ਕੇ ਕਹਿੰਦੇ ਜੀ ਤੁਸੀਂ ਮਿਲਦੇ ਨਹੀਂ, ਹੈ ਨਾ, ਤੁਹਾਡਾ ਚਿਕਨ ਖਾਧਾ ਲੇਕਿਨ ਉਹ ਤੁਹਾਨੂੰ ਵਧੀਆ ਨਹੀਂ ਲੱਗਿਆ। ਸੋ ਇਹਨਾਂ ਚੀਜ਼ਾਂ ਨੂੰ ਲੈ ਕੇ ਅਸੀਂ ਜਦੋਂ ਉਹਨਾਂ ਨੂੰ ਸਮਝਾਉਣ ਗਏ, ਅੱਗੋਂ ਦੀ ਉਹਨਾਂ ਨੇ ਗਾਲੀ ਗਲੋਚ ਕਰਿਆ, ਇਹ ਸਭ ਚੀਜ਼ਾਂ ਸਾਡੇ ਨਾਲ ਕਰੀਆਂ ਅਤੇ ਫਿਰ ਉਹ ਜਿਹੜਾ ਸੀਗਾ ਇਸ਼ੂ ਥੋੜ੍ਹਾ ਭਖਿਆ ਹੋਇਆ ਸੀਗਾ ਉਹ ਵਾਲਾ।
ਤੇ ਮੈਂ ਸੁਣਿਆ ਕੁਝ ਮੁਲਾਜ਼ਮਾਂ ਵੱਲੋਂ ਵੀ ਤੁਹਾਡੇ ਤੇ ਹੱਥ ਵਗੈਰਾ ਚੱਕੇ ਗਏ ਸੀ।
ਹਾਂਜੀ ਬਿਲਕੁਲ, ਅਸੀਂ ਜਦੋਂ ਰਿਪੋਰਟ ਕਰਾਉਣ ਗਏ ਥਾਣੇ 'ਚ ਤਾਂ ਪਤਾ ਨਹੀਂ ਕਿਆ ਹੈ ਕਿਆ ਨਹੀਂ, ਕਿਸੇ ਦਾ ਫੋਨ ਕਰਵਾਤਾ, ਪੈਸੇ ਚੜ੍ਹਾਤੇ, ਤਾਂ ਸਾਡੇ ਵੱਲੋਂ ਜਿਹੜੀ ਹੈ ਕਿ ਮੁਲਾਜ਼ਮਾਂ ਵੱਲੋਂ ਜਿਹੜੀ ਸਾਡੇ 'ਤੇ ਕੁੱਟਮਾਰ ਕੀਤੀ ਗਈ ਸੀ ਮੇਰੇ 'ਤੇ।
ਤੇ ਹੁਣ ਅੱਗੋਂ ਦੀ ਉਹ ਕੀ ਕੀ ਕੀਤਾ ਸੀ ਉਹਦਾ?
ਉਹਦੀ ਜਿਹੜੀ ਆਪਾਂ ਦਰਖਾਸਤ ਆ ਉਹ SSP ਸਾਹਿਬ ਨੂੰ ਦਿੱਤੀ ਹੈ ਅਤੇ SSP ਸਾਹਿਬ ਨੇ ਪੂਰਾ ਵਿਸ਼ਵਾਸ ਵੀ ਦਿੱਤਾ ਹੈ ਕਿ ਜਿਹੜੀ ਆਪਾਂ ਉਹਨਾਂ 'ਤੇ ਜਿਹੜੀ ਬਣਦੀ ਕਾਰਵਾਈ ਉਹ ਆਪਾਂ ਜ਼ਰੂਰ ਕਰਾਂਗੇ।
ਤੁਸੀਂ ਦੇਖ ਰਹੇ ਹੋ ਕਿ ਜਿਹੜਾ ਬੰਦਾ ਬਿਨਾਂ ਕਿਸੇ ਨੂੰ ਤੰਗ ਕੀਤੇ ਹੋਏ ਇੱਥੇ ਆਪਣਾ food cart ਲਗਾ ਰਿਹਾ। ਕਿੰਨੇ ਵਜੇ ਤੋਂ ਕਿੰਨੇ ਇੱਥੇ ਹੁੰਦੇ ਹੋ ਤੁਸੀਂ?
ਸਿਰਫ 1:30 ਵਜੇ ਤੋਂ ਲੈ ਕੇ 3 ਵਜੇ ਤੱਕ ਹੁੰਦੇ ਆ ਜੀ ਅਸੀਂ।
1:30 ਤੋਂ 3, ਸਿਰਫ 1:30 ਤੋਂ 3, ਯਾਨੀ ਕਿ 1.5 ਘੰਟੇ ਵਾਸਤੇ ਬੰਦਾ ਇੱਕ ਇੱਥੇ ਕੰਮ ਕਰਦਾ ਤੇ ਉਹਨੂੰ ਵੀ ਲੋਕੀ ਉਹਨਾਂ ਤੇ ਉਲਟੇ ਪਰਚੇ ਕਰਾ ਕੇ ਉਹਨਾਂ ਦੀ ਕੁੱਟਮਾਰ ਕਰਵਾਉਂਦੇ ਆ। ਤੇ ਬਾਈ ਮੈਂ ਗੱਲ ਕਰਨਾ ਚਾਹੂੰਗਾ, ਜਿੱਦਾਂ ਤੁਸੀਂ ਤਾਂ ਬਾਹਰੋਂ ਹੀ ਹੋ ਕੇ ਆਏ ਹੋ, ਹੁਣ ਜਿੱਦਾਂ ਕਿ ਲੋਕੀ ਆਪਣਾ ਬਾਹਰੋਂ ਦੀ ਰਿਪੋਰਟ ਹੋ ਰਹੇ ਨੇ, ਤੁਸੀਂ ਉਹਨਾਂ ਦਾ ਕੀ ਕਹਿਣਾ ਚਾਹੋਗੇ?
ਹਾਂਜੀ ਬਿਲਕੁਲ, ਮੇਰੇ ਮੈਸੇਜਸ ਆਉਂਦੇ ਨੇ, ਮੈਨੂੰ ਬਹੁਤ ਲੋਕਾਂ ਦੇ ਮੈਸੇਜ ਆਉਂਦੇ ਆ, ਮੈਂ ਤੁਹਾਨੂੰ ਸਕਰੀਨਸ਼ਾਟ ਵੀ ਦੇ ਦੂੰਗਾ ਕਿ ਭਾਜੀ ਅਸੀਂ ਇੱਥੇ ਰੋਜ਼ਗਾਰ ਚਾਲੂ ਕਰਨਾ ਚਾਹੁੰਦੇ ਹਾਂ, ਤੁਸੀਂ ਦੱਸੋ ਆਪਾਂ ਕਿੱਥੋਂ ਸਟਾਰਟ ਕਰੀਏ। ਬਟ ਹਾਂ, ਮੈਂ ਉਹਨਾਂ ਨੂੰ ਜ਼ਰੂਰ ਕਹਿਣਾ ਚਾਹੂੰਗਾ ਯਾਰ, ਜਿਹੜੇ ਬਾਹਰ ਜਾਣਾ ਵੀ ਚਾਹੁੰਦੇ ਨੇ, ਜਿਹੜੇ ਬਾਹਰੋਂ ਆ ਵੀ ਗਏ ਨੇ, ਯਾਰ ਆਪਣਾ ਯਾਰ ਚਾਹੇ ਛੋਟਾ ਸਟਾਰਟਅਪ ਕਰ ਲਓ, ਠੀਕ ਹੈ, ਜੇ ਘਰ ਦੇ ਤੁਹਾਡੇ ਇੰਨਾ ਅਫੋਰਡ ਨਹੀਂ ਕਰ ਸਕਦੇ, ਜਿੱਦਾਂ ਵੀ ਆ, ਤੁਸੀਂ ਇੱਕ ਛੋਟਾ ਸਟਾਰਟਅਪ ਕਰ ਲਓ, ਕਿਸੇ ਚੀਜ਼ ਨੂੰ ਲੈ ਕੇ ਕੰਮ ਬਹੁਤ ਹੈ।
ਜ਼ਰੂਰੀ ਨਹੀਂ ਕਿ ਆਪਾਂ ਹਰ ਇੱਕ ਚੀਜ਼ ਸਰਕਾਰੀ ਨੌਕਰੀ ਵਾਲੀ ਧੱਕੀ ਚੱਲੀਏ, ਹੈ ਨਾ। ਤੁਸੀਂ ਕੰਮ ਕਰੋ, ਚਲੋ ਠੀਕ ਹੈ, ਪੰਜਾਬ ਗੌਰਮੈਂਟ ਵੀ ਸਾਥ ਦੇਗੀ, ਦੇਣਾ ਚਾਹੀਦਾ ਉਹਨਾਂ ਨੂੰ ਵੀ। ਅਤੇ ਆਪਣੀ ਫੀਲਡ ਜਿਹੜੀ ਵੀ ਤੁਹਾਡੀ ਉਹਦੇ ਰਿਲੇਟਿਡ ਆ, ਚਾਹੇ food ਦੇ ਰਿਲੇਟਿਡ ਆ, ਚਾਹੇ ਤੁਹਾਡੀ IT ਦੇ ਰਿਲੇਟਿਡ ਆ, ਕਿਸੇ ਵੀ ਫੀਲਡ ਦੇ ਰਿਲੇਟਿਡ ਹੋ ਤੁਸੀਂ, ਤਾਂ ਮੈਨੂੰ ਲੱਗਦਾ ਕਿ ਉਹਦੇ ਰਿਲੇਟਿਡ ਤੁਹਾਨੂੰ ਕੋਈ ਨਾ ਕੋਈ ਛੋਟਾ ਕਾਰੋਬਾਰ ਐਸਾ ਓਪਨ ਕਰਨਾ ਚਾਹੀਦਾ। ਔਰ ਸੋਸ਼ਲ ਮੀਡੀਆ 'ਤੇ ਪਾਓ, ਅੱਜ ਕੱਲ੍ਹ ਕੀ ਨਹੀਂ ਚੱਲਦਾ, ਸਾਰੀ ਜਿਹੜੀ ਬਿਜ਼ਨਸ ਹੀ ਆ ਉਹ ਸੋਸ਼ਲ ਮੀਡੀਆ 'ਤੇ ਚੱਲਦਾ।
ਕਈ ਬੰਦੇ ਆਪਾਂ ਦੇਖੇ ਆ ਜਿਨ੍ਹਾਂ ਨੇ ਆਪਣੇ ਘਰ ਵੇਚ ਕੇ ਉੱਥੇ ਗਏ ਨੇ, 80 80 90 90 ਲੱਖ ਰੁਪਏ ਲਾ ਕੇ, ਹੁਣ ਉਹ ਡਿਪੋਰਟ ਹੋ ਕੇ ਵਾਪਸ ਆ ਗਏ ਨੇ। ਤੁਸੀਂ ਉਹਨਾਂ ਦੇ ਬਾਰੇ, ਉਹਨਾਂ ਦੀ ਫੈਮਿਲੀ ਨੂੰ ਕੀ ਕਹਿਣਾ ਚਾਹੋਗੇ, ਜਿਹੜੇ ਇਸ ਟਾਈਮ ਸੋਚ ਰਹੇ ਕਿ ਆਪਾਂ ਕਰ ਲਾਂਗੇ, ਅਸੀਂ ਕੁਝ ਕਰ ਲਾਂਗੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਕਰਨਾ ਮਸਲੇ ਦਾ ਹੱਲ ਤਾਂ ਨਹੀਂ ਹੈ, ਠੀਕ ਹੈ। ਸਿਚੁਏਸ਼ਨ ਨਾਲ ਲੜੋ, ਠੀਕ ਹੈ, ਮਿਲੇਗਾ ਬਿਲਕੁਲ, ਵਾਹਿਗੁਰੂ ਜੀ ਮਿਹਰ ਕਰਨਗੇ, ਹੈ ਨਾ, ਉਹਨਾਂ 'ਤੇ ਵੀ ਮਿਹਰ ਕਰਨਗੇ, ਕੋਈ ਨਾ ਕੋਈ ਕੰਮ ਚਾਲੂ ਐਸੇ ਕਰਨ 'ਚ ਪਰਮਾਤਮਾ ਚਲੋ ਮਿਹਨਤ ਉਹਨਾਂ ਦੀ ਰੰਗ ਤੇ ਫਲ ਪਾਊਗਾ ਪੂਰਾ।
ਤੁਸੀਂ ਦੇਖ ਰਹੇ ਸੀਗੇ ਸਾਡੇ ਨਾਲ, ਫਿਰ ਮੈਂ ਕੋਈ ਕਹੂੰਗਾ, Australia return chicken ਵਾਲੇ ਸੀਗੇ, ਜਿਹੜੇ ਕਿ Australia ਤੋਂ ਵਾਪਸ ਆ ਕੇ 4-5 ਸਾਲ ਉੱਥੇ ਲਗਾਏ ਹੈ, ਉੱਥੋਂ ਦੀ ਵਾਪਸ ਆ ਕੇ ਆਪਣਾ ਇੱਥੇ ਸਟਾਰਟਅਪ ਕੀਤਾ। ਇਹਨਾਂ ਨੇ ਕੋਈ ਸ਼ਰਮ ਨਹੀਂ ਕੀਤੀ ਕਿ ਮੈਂ ਇੱਥੇ ਲਗਾਊਂਗਾ, ਮੇਰੇ ਫੈਮਿਲੀ ਮੈਂਬਰ ਕੀ ਕਹਿਣਗੇ।
ਮੈਂ ਬਿਲਕੁਲ ਇਸ ਗੱਲ 'ਤੇ ਮੈਂ ਬੋਲਣਾ ਵੀ ਚਾਹੂੰਗਾ, ਸਾਡੀ ਜਿਹੜੀ ਫੈਮਿਲੀ ਸੀਗੀ ਉਹ ਵੀ ਕਹਿੰਦੇ ਸੀਗੇ ਕਿ ਤੁਹਾਡਾ ਮੁੰਡਾ ਕਿਹੜੇ ਕੰਮਾਂ 'ਤੇ ਲੱਗ ਗਿਆ ਬਾਹਰੋਂ ਆ ਕੇ, ਕਿ ਸੜਕਾਂ 'ਤੇ ਖੜ੍ਹ ਕੇ ਰੇਹੜੀਆਂ ਲਾਉਣ ਲੱਗ ਗਿਆ। ਦੇਖੋ ਜੀ, ਮੈਂ ਇੱਕ ਚੀਜ਼ ਯੂਥ ਨੂੰ ਮੈਂ ਜ਼ਰੂਰ ਕਹੂੰਗਾ, ਯਾਰ ਸ਼ਰਮ ਨਾ ਕਰੋ। ਜੇ ਤੁਸੀਂ ਅੱਜ ਸ਼ਰਮ ਕਰੋਗੇ ਨਾ, ਤੇ ਪ੍ਰਵਾਸੀ ਦੇਖ ਲਓ ਅੱਜ ਕਿੱਥੇ ਦੇ ਕਿੱਥੇ ਪਹੁੰਚ ਗਏ ਆ, ਸਾਡੇ ਸ਼ਹਿਰਾਂ 'ਚ ਹੀ ਰਹਿ ਰਹੇ ਆ, ਠੀਕ ਹੈ। ਮੈਂ ਫੇਰ ਕਹੂੰਗਾ ਕਿ ਪ੍ਰਵਾਸੀ ਦੇਖ ਲਓ ਕਿੱਥੇ ਦੇ ਕਿੱਥੇ ਪਹੁੰਚ ਗਏ ਆ, ਬਾਹਰਲੀਆਂ ਸਟੇਟਾਂ ਤੋਂ ਆ ਕੇ ਲੋਕਾਂ ਨੇ ਇੱਥੇ ਆਪਣੇ ਪੈਰ ਜਮਾ ਲਏ ਆ, ਅਤੇ ਅਸੀਂ ਆਪਣੀ ਸਟੇਟ 'ਚ ਰਹਿ ਕੇ ਵੀ ਆਪਾਂ ਜੇ ਕੁਛ ਨਹੀਂ ਨਾ ਕਰ ਸਕਦੇ, ਫਿਰ ਤਾਂ ਬਹੁਤ ਮਾੜੀ ਗੱਲ ਆ। ਅਤੇ ਆਪਣੀ ਸ਼ਰਮਾਂ ਨੂੰ ਲਾਹ ਲਓ, ਸੜਕਾਂ 'ਤੇ ਆ ਜਾਓ, ਜਿਹੜਾ ਕੰਮ ਕਰੋ ਯਾਰ, ਮੈਂ ਕਹਿੰਦਾ ਸਿਰਫ ਕੰਮ ਕਰੋ।
ਆਪਣੇ ਤਾਂ ਸਾਰੇ ਇੱਥੋਂ ਦੀ ਬੈਗ ਪੈਕ ਕਰਕੇ ਬਾਹਰ ਨੂੰ ਤੁਰੀ ਫਿਰਦੇ ਆ।
ਕਿ ਬਾਹਰ ਜਾ ਕੇ ਵੀ ਕਿਹੜਾ ਜੀ ਡੀਸੀ ਦੀ ਕੁਰਸੀ ਮਿਲਦੀ ਹੈ ਜੀ, ਬਾਹਰ ਜਾ ਕੇ ਵੀ ਮਿਹਨਤ ਹੀ ਕਰਦੇ ਹੋ। ਮੈਂ ਕਰਦਾ ਸੀਗਾ ਜਾ ਕੇ 14-14 ਘੰਟੇ ਕੰਮ ਕਰਦਾ ਜਾ ਕੇ, ਫਿਰ ਵੀ ਕੀ ਘਰਦਿਆਂ ਦਾ ਮੂੰਹ ਦੇਖਣਾ ਨਸੀਬ ਨਹੀਂ ਹੁੰਦਾ, ਠੀਕ ਹੈ। ਅਤੇ ਇਹ ਚੀਜ਼ਾਂ ਜਿਹੜੀਆਂ ਵੀ ਕਿ ਮੈਟਰ ਕਰਦੀਆਂ ਨੇ ਯਾਰ, ਕਿ ਤੁਸੀਂ ਆਪਣਾ ਇੱਥੇ ਰਹਿ ਕੇ ਆਪਣਾ ਕੰਮ ਕਿਉਂ ਨਹੀਂ ਕਰਦੇ, ਤੁਸੀਂ ਕਰੋ। ਮੈਂ ਐਸੇ ਲੋਕ ਵੀ ਦੇਖੇ ਆ ਭਾਜੀ ਕਿ ਮੈਂ ਕਹਿੰਦਾ ਕਿ ਚੱਲ ਮੇਰੇ ਨਾਲ ਆ ਜਾ। ਕੋਈ ਇੱਕ ਬੰਦਾ ਸੀਗਾ ਜੋਬ ਨਹੀਂ ਕਰਦਾ, ਹੈ ਨਾ, ਅਤੇ ਮੈਂ ਉਹਨੂੰ ਬੋਲਦਾ ਕਿ ਮੈਂ ਕਿਹਾ ਚੱਲ ਤੂੰ ਮੇਰੇ ਨਾਲ ਆ ਜਾਇਆ ਕਰ, ਕਦੀ ਕਦੀ ਲੋੜ ਹੁੰਦੀ ਹੈ, ਚੱਲ ਜੋ ਬੰਦਾ ਮੈਂ ਤੈਨੂੰ ਦੇ ਦਿਆ ਕਰੂੰਗਾ। ਨਹੀਂ ਨਹੀਂ, ਕਹਿੰਦਾ ਮੈਂ ਤਾਂ ਕੈਨੇਡਾ ਹੀ ਜਾਣਾ, ਕਹਿੰਦਾ ਉੱਥੇ ਜਾ ਕੇ ਕੰਮ ਕਰੂੰਗਾ ਕਹਿੰਦਾ। ਸੋ ਇੱਦਾਂ ਦਾ ਜਿਹੜਾ ਸਾਡੇ ਪੰਜਾਬੀਆਂ ਦਾ ਮਾਈਂਡ ਸੈਟਅਪ ਹੋ ਰੱਖਿਆ ਹੋਇਆ ਇਸ ਟਾਈਮ 'ਚ। ਸੋ ਮੈਨੂੰ ਲੱਗਦਾ ਕਿ ਚੇਂਜ ਕਰਨਾ ਚਾਹੀਦਾ, ਘਰਦਿਆਂ ਦਾ ਸਾਥ ਦੇਣਾ ਚਾਹੀਦਾ, ਕਿ ਉਹਨਾਂ ਨੂੰ ਵੀ ਇਹ ਵੀ ਨਾ ਲੱਗੇ ਕਿ ਮੇਰਾ ਪੁੱਤ ਅੱਜ 28 ਸਾਲ ਦਾ ਹੋ ਗਿਆ ਅਤੇ ਉਹ ਵਿਹਲਾ ਤੁਰਿਆ ਫਿਰਦਾ ਸੜਕਾਂ 'ਤੇ, ਉਹ because of that ਕਿ ਉਹਨੇ ਕੈਨੇਡਾ ਜਾਣਾ। ਆਪਣੀ ਮਿਹਨਤ ਕਰੋ, ਸੜਕਾਂ 'ਤੇ ਆਓ ਯਾਰ, ਕੰਮ ਕਰੋ ਯਾਰ, ਰੋਜ਼ਗਾਰ ਕਰੋ, ਜੋਬਾਂ ਕਰੋ, ਕੁਛ ਨਹੀਂ ਹੈ ਯਾਰ ਜਿੰਨੀ ਦੇਰ ਤੱਕ ਨਹੀਂ ਕੁਛ ਹੈ, ਜੋਬ ਤਾਂ ਕਰੋ ਐਟਲੀਸਟ, ਠੀਕ ਹੈ। ਮੈਂ ਇਹੀ ਚੀਜ਼ ਤੁਹਾਨੂੰ ਕਹਿਣਾ ਚਾਹੂੰਗਾ ਬਿਲਕੁਲ।
ਤੁਸੀਂ ਸੀਗੇ Punjab Nation TV ਦੇ ਨਾਲ ਤੇ ਮੈਂ ਤੁਹਾਡੇ ਨਾਲ ਕ੍ਰਿਸ਼ ਵਰਮਾ, ਕੈਮਰਾਮੈਨ ਸੰਦੀਪ ਜੀ ਦੇ ਨਾਲ।